ਇੰਚਾਰਜ ਸਾਹਿਬ, ਜਿਹੜਾ ਇਹ ਗਰੋਹ ਫੜਿਆ, ਕਿੱਥੋਂ ਫੜਿਆ ਤੇ ਇਹਨਾਂ ਤੋਂ ਕੀ ਬਰਾਮਦ ਹੋਇਆ ਜੀ?
ਇਹ ਇਹਨਾਂ ਕੋਲੋਂ ਰਾਤੀ ਨਾ ਕੁਲਵੰਤ ਸਿੰਘ ਸਨ of Ajit Singh ਵਾਸੀ ਪਿੰਡ ਬੜੀ ਪੱਤੀ ਜਡਿਆਲਾ ਪੀਐਸਆਈ ਜਲੰਧਰ ਤੋਂ ਰਾਤੀ ਇਹਨਾਂ ਨੇ ਤਿੰਨ ਮੱਝਾਂ ਚੋਰੀ ਕਰ ਲਈਆਂ ਸੀ। ਇੱਕ ਕੱਟਾ ਤੇ ਦੋ ਮੱਝਾਂ ਚੋਰੀ ਕਰ ਲਈਆਂ ਸੀਗੀਆਂ। ਜੇ ਜਿਹੜਾ ਫਰਿਆਦ ਆ, ਫਰਿਆਦ ਦੇ ਉੱਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਆ। ਪਿੱਛੋਂ ਇਹ ਰਹਿਣ ਵਾਲੇ ਹੈਗੇ ਨੇ ਟਾਂਡੇ ਦਾ, ਖੱਖ ਪਿੰਡ ਹੈ ਇਹਦਾ, ਤੇ ਇਹਨਾਂ ਦੇ ਨਾਲ ਹੈ ਸਹਿਜਾਦ ਖਾਨ, ਨਵਾਬ ਖਾਨ ਦਾ। ਇਹ ਪਿੱਛੋਂ ਰਹਿਣ ਵਾਲੇ ਆ ਮਾਨੂਕੇ ਦੇ, ਨਿਹਾਲ ਸਿੰਘ ਵਾਲਾ ਮੋਗਾ ਡਿਸਟ੍ਰਿਕਟ ਦੇ ਆ, ਤੇ ਨਾਲ ਇਹਨਾਂ ਦੀ ਮਾਤਾ ਆ ਮੁੰਨੀ ਪਤਨੀ ਨਵਾਬ। ਇਹ ਰਲ ਕੇ ਇਹ ਗਰੋਹ ਜਿਹੜਾ ਸੀਗਾ, ਰਾਤ ਨੂੰ ਮੱਝਾਂ ਜਿਹੜੀਆਂ ਜਿਹੜੇ ਖੂਹ ਖਾਲੀ ਪਏ ਹੁੰਦੇ ਸੀਗੇ, ਜਿੱਥੇ ਕੋਈ ਸੈਂਦਾ ਸੀ ਸੌਂਦਾ, ਉੱਥੋਂ ਚੋਰੀ ਕਰ ਲੈਂਦੇ ਸੀ। ਤੇ ਰਾਤੀ ਵੀ ਇਹਨਾਂ ਨੇ ਚੋਰੀ ਕੀਤੀਆਂ ਤੇ ਅੱਜ ਅਸੀਂ ਨਾਕਾਬੰਦੀ ਕੀਤੀ ਸੀ। ਸਾਨੂੰ ਇਹ ਸੂਚਨਾ ਮਿਲੀ ਵੀ ਇਹ ਨਹਿਰ ਪੁਲੀ ਦੇ ਉੱਤੇ ਨਾ ਮੱਝਾਂ ਬੰਨ੍ਹ ਕੇ ਤੇ ਵਾਹਣ ਦੀ ਉਡੀਕ ਕਰ ਰਹੇ ਆ।
ਕਿੱਥੇ?
ਤੇ ਦਾਦੂਵਾਲ ਨਹਿਰ ਪੁਲੀ ਦੇ ਉੱਤੇ। ਤੇ ਅੱਜ ਇਹਨਾਂ ਨੇ ਜਦੋਂ ਅਸੀਂ ਕਾਬੂ ਕੀਤਾ ਤੇ ਇਹਨਾਂ ਨੇ ਦੱਸਿਆ ਵੀ ਜਿਹੜੇ ਇਹਨਾਂ ਦਾ ਇੱਕ ਨਾਲ ਮੁੰਨੀ ਦਾ ਲੜਕਾ ਆ ਤੇ ਨਾਲ ਸਾਬੀ ਆ ਆਪਣੇ ਦਾ ਥਾਬਲਕੇ ਦਾ, ਇਹਨਾਂ ਦੇ ਕਾਫੀ ਮੁਕੱਦਮੇ ਪਹਿਲਾਂ ਵੀ ਦਰਜ ਰਜਿਸਟਰ ਹਨ ਤੇ ਉਹ ਸਾਨੂੰ ਉੱਥੋਂ ਮੌਕੇ ਤੋਂ ਉਹ ਫਰਾਰ ਹੋ ਗਏ ਆ। ਇਹਨਾਂ ਤਿੰਨਾਂ ਨੂੰ ਅਸੀਂ ਕਾਬੂ ਕਰ ਲਿਆ ਤੇ ਅੱਗੇ ਪੁੱਛਗਿੱਛ ਕਰਕੇ ਹੋਰ ਵੀ ਚੋਰੀਆਂ ਬਾਰੇ ਪਤਾ ਕੀਤਾ ਜਾਊਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਹੋਰ ਮੱਝਾਂ ਚੋਰੀ ਕੀਤੀਆਂ।
ਜਿਹੜੇ ਦੋਸ਼ੀ ਫੜੇ ਆ, ਇਹਨਾਂ ਤੇ ਪਹਿਲਾਂ ਵੀ ਕੋਈ ਕਾਰਵਾਈ ਸੀ?
ਹਾਂ, ਫਰਿਆਦ ਦੇ ਉੱਤੇ ਚਾਰ ਮੁਕੱਦਮੇ ਦਰਜ ਆ।
ਅੱਛਾ ਜੀ, ਕਿਹੜੇ ਥਾਣੇ ਜੀ?
ਇਹ ਰਲ ਕੇ ਇਹ ਕੁਛ ਹੈਗੇ ਨੇ ਟਾਂਡੇ, ਕੋਈ ਜੀਆਰਪੀ ਦੇ ਆ ਤੇ ਕੋਈ ਨੇ ਪਠਾਨਕੋਟ ਦਾ ਮੁਕੱਦਮਾ ਵੀ ਦਰਜ ਆ ਇੱਥੇ।
ਰਿਮਾਂਡ ਲੈ ਲਿਆ ਜੀ?
ਰਿਮਾਂਡ ਲੈਣਾ, ਸਵੇਰੇ ਪੇਸ਼ ਕਰਾ ਕੇ ਤੇ ਅਗਲੀ ਤਫਤੀਸ਼ ਜਿਹੜੀ ਆ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ।